ਆ ਹੁਣ ਤਾਂ ਆ ਪੁੱਛੋ, ਕੋਈ ਜੇਲ੍ਹ ਕੱਟੀ ਹੈ ਵੀ ਤੂੰ? ਇਹਨਾਂ ਨੂੰ ਤਾਂ ਪੱਕੀ ਪਕਾਈ ਮਿਲਦੀ, ਥਾਲ ਪਰੋਸ ਕੇ ਬਣਾ।
ਦੋਸਤੋ, ਸੁਖਬੀਰ ਬਾਦਲ ਤੇ bikramjit singhmajithia, ਤੁਹਾਨੂੰ ਪਤਾ ਕਿ ਸਾਲਾ ਤੇ ਜੀਜਾ ਦਾ ਉਹਨਾਂ ਦਾ ਰਿਸ਼ਤੇਦਾਰੀ ਆ ਤੇ ਇਹ ਰਿਸ਼ਤਾ, ਪਰ ਅੱਜ ਕੱਲ ਉਹ ਆਪਸ ਦੇ ਵਿੱਚ ਹੀ ਡਾਂਗ ਸੋਟਾ ਕਿਵੇਂ ਹੋਏ ਪਏ ਨੇ, ਕਿਵੇਂ ਉਹਨਾਂ ਦੀਆਂ ਅੰਦਰੂਨੀ ਬਾਦਲ ਪਰਿਵਾਰ ਤੇ majithia ਪਰਿਵਾਰ ਦੀਆਂ ਦੂਰੀਆਂ ਬਹੁਤ ਵਧੀਆਂ ਪਈਆਂ ਨੇ, ਜੋ ਕਿ ਮੈਂ ਤੁਹਾਨੂੰ ਅੰਦਰੂਨੀ ਪਰਤਾਂ ਖੋਲ੍ਹ ਕੇ ਅੱਜ ਦੱਸੂੰਗਾ। ਨਾਲ ਹੀ ਮੈਂ ਤੁਹਾਨੂੰ ਸਰਦਾਰ parkash Singh badal ਵੱਲੋਂ ਜਦੋਂ ਸਿੱਧੀ ਸਿੱਧੀ ਬਿਕਰਮਜੀਤ ਮਜੀਠੀਏ ਦੀ ਸਟੇਜ ਦੇ ਉੱਪਰ ਹੀ ਬੇਇੱਜ਼ਤੀ ਕੀਤੀ ਗਈ ਸੀ, ਉਹ ਵੀ ਵੀਡੀਓ ਦਿਖਾਊਂਗਾ ਤੇ ਬਾਦਲ ਸਾਹਿਬ ਦੇ ਕਹਿਣ ਦਾ ਭਾਵ ਕੀ ਸੀ ਉਹ ਤੁਸੀਂ ਆਪ ਹੀ ਸਮਝ ਜਾਓਗੇ। ਇਸ ਲਈ ਅੰਤ ਤੱਕ ਵੀਡੀਓ ਨਾਲ ਬਣੇ ਰਹੋ, ਬਹੁਤ ਹੀ ਵੱਡੇ ਖੁਲਾਸੇ ਹੋਣ ਵਾਲੇ ਨੇ। ਤੇ ਅੱਜ ਮੈਂ ਤੁਹਾਨੂੰ ਇੱਕ ਇਹੋ ਜਿਹੇ ਦੋ ਤਿੰਨ ਵੀਡੀਓ ਕਲਿੱਪ ਦਿਖਾਊਂਗਾ ਜਿਹੜੇ ਸੁਣ ਕੇ ਨਾ ਬਹੁਤ ਸਾਰੇ ਤੁਹਾਡੇ ਲੋਕਾਂ ਦੀ majithia ਤੇ ਬਾਦਲ ਪਰਿਵਾਰ ਦੋਨਾਂ ਬਾਰੇ ਰਾਏ ਜ਼ਰੂਰ ਬਦਲੂਗੀ। ਹੁਣ ਤੁਹਾਨੂੰ ਪਤਾ ਕਿ majithia ਸਾਹਿਬ ਆਮਦਨ ਤੋਂ ਵੱਧ ਜਾਇਦਾਦ ਦੇ ਮੁਕੱਦਮੇ ਦੇ ਵਿੱਚ ਨਾਭਾ ਦੀ ਨਵੀਂ ਜੇਲ੍ਹ ਦੇ ਵਿੱਚ ਬੰਦ ਹਨ। ਤਾਂ 15 ਜੁਲਾਈ ਵਾਲੇ ਦਿਨ ਸੁਖਬੀਰ ਬਾਦਲ ਜੀ ਕਿਸੇ ਨੇੜਲੇ ਪਿੰਡ ਵਿੱਚ ਜਾਂ ਨਾਭੇ ਏਰੀਏ ਦੇ ਵਿੱਚ ਜਾਂਦੇ ਹਨ, ਤਾਂ ਉਹ ਮੁੜਦੇ ਹੋਏ ਬਿਲਕੁਲ ਵੀ bikramjit majithia ਨੂੰ ਜੇਲ੍ਹ ਦੇ ਵਿੱਚ ਨਾ ਤਾਂ ਮਿਲਣ ਜਾਂਦੇ ਹਨ ਤੇ ਨਾ ਹੀ ਉਹਨਾਂ ਨੂੰ ਮਿਲਣ ਦੀ ਕੋਈ ਗੱਲ ਤੱਕ ਵੀ ਕਰਦੇ ਹਨ। ਇੱਥੋਂ ਹੀ ਪਤਾ ਲੱਗਦਾ ਹੈ ਕਿ ਹੁਣ ਦੋਨੇ ਰਿਸ਼ਤੇਦਾਰਾਂ ਦੇ ਵਿੱਚ ਵੈਰ ਵਿਰੋਧ ਤੇ ਦੂਰੀਆਂ ਪੂਰੀ ਤਰ੍ਹਾਂ ਨਾਲ ਸਪਸ਼ਟ ਹੁੰਦੀਆਂ ਨਜ਼ਰ ਆ ਰਹੀਆਂ ਹਨ, ਜਦੋਂ ਕਿ 2005 ਦੇ ਵਿੱਚ ਸੁਖਬੀਰ ਬਾਦਲ ਜੀ ਖੁਦ ਹੀ bikramjit majithia ਨੂੰ ਰਾਜਨੀਤੀ ਦੇ ਵਿੱਚ ਲੈ ਕੇ ਆਏ ਸੀ। ਦੋਸਤੋ, 2022 ਦੇ ਵਿੱਚ ਜਦੋਂ bikramjit majithia ਤੇ NDPS ਦੇ ਤਹਿਤ ਇੱਕ ਕੇਸ ਦਰਜ ਹੋਇਆ ਸੀ ਤਾਂ ਉਹ ਜੇਲ੍ਹ 'ਚ ਰਹਿ ਕੇ ਆਏ ਸੀ। ਉਦੋਂ harsimrat kaur badal ਜੀ ਉਹਨਾਂ ਨੂੰ ਸਮੇਂ-ਸਮੇਂ ਤੇ ਮੁਲਾਕਾਤ ਕਰਨ ਜਾਂਦੇ ਸਨ ਤੇ ਮਿਲ ਕੇ ਆਉਂਦੇ ਸਨ, ਪਰ ਇਸ ਵਾਰ ਨਾ ਸੁਖਬੀਰ ਬਾਦਲ ਤੇ ਨਾ ਹੀ harsimrat kaur badal ਨਾਭਾ ਜੇਲ੍ਹ ਦੇ ਵਿੱਚ ਇੱਕ ਵਾਰ ਵੀ ਗਏ ਹਨ। ਇਹ ਕਿਹੜੀ ਗੱਲ ਦੇ ਸੰਕੇਤ ਹਨ, ਤੁਸੀਂ ਸਮਝਦਾਰ ਹੋ। ਬਾਕੀ ਅਸਲੀ ਪਰਤਾਂ ਤਾਂ ਹੁਣ ਮੈਂ ਤੁਹਾਨੂੰ ਦੱਸਾਂਗਾ। ਇਹ ਵੀ ਦੱਸਾਂਗਾ ਕਿ ਇਹ ਜਾਣਕਾਰੀ ਮੇਰੇ ਕੋਲੇ ਸਾਰੀ ਆਈ ਕਿੱਥੋਂ, ਕਿਸ ਬੰਦੇ ਨੇ ਮੈਨੂੰ ਇਹ ਜਾਣਕਾਰੀ ਦਿੱਤੀ, ਇਹ ਮੈਂ ਪੂਰੇ ਸਪਸ਼ਟ ਰੂਪ ਵਿੱਚ ਤੁਹਾਨੂੰ ਦੱਸਾਂਗਾ। ਕਿਹਾ ਤਾਂ ਇਹ ਜਾਂਦਾ ਹੈ ਕਿ 2022 ਦੇ ਵਿੱਚ ਹੀ ਜਦੋਂ NDPS ਦਾ ਪਰਚਾ majithia ਤੇ ਦਰਜ ਹੋ ਗਿਆ ਸੀ ਤਾਂ ਸੁਖਬੀਰ ਬਾਦਲ ਇਹ ਸੋਚਦੇ ਸਨ ਕਿ ਇਹ majithia ਦੇ ਇਸ ਕੰਮ ਨਾਲ ਪਾਰਟੀ ਦੀ ਜਿਹੜੀ ਰਾਜਨੀਤਿਕ ਸ਼ਾਖ ਆ ਉਸ ਨੂੰ ਬਹੁਤ ਹੀ ਜ਼ਿਆਦਾ ਨੁਕਸਾਨ ਪਹੁੰਚੇਗਾ ਤੇ ਕੁਝ ਹੱਦ ਤੱਕ ਪਹੁੰਚਿਆ ਵੀ। 2022 ਤੋਂ ਪੈਂਦੀਆਂ ਪੈਂਦੀਆਂ ਦੂਰੀਆਂ 2024 ਦੇ ਅੱਧ ਤੱਕ ਤਾਂ ਬਹੁਤ ਹੀ ਜ਼ਿਆਦਾ ਦੂਰੀਆਂ ਹੋਰ ਵੀ ਵਧਣ ਲੱਗੀਆਂ ਸੀ। shromani akali dal ਦੇ ਕੁਝ ਸੀਨੀਅਰ ਤੇ ਪੁਰਾਣੇ ਲੀਡਰ, ਜਿਨ੍ਹਾਂ ਨੇ ਆਪਣਾ ਨਾਮ ਗੁਪਤ ਰੱਖਣ ਦੀ ਸ਼ਰਤ ਤੇ ਇਹ ਦੱਸਿਆ ਕਿ ਜਦੋਂ ਨਵੰਬਰ 2024 ਦੇ ਵਿੱਚ ਸੁਖਬੀਰ ਬਾਦਲ ਆਪਣੀ ਪ੍ਰਧਾਨਗੀ ਤੋਂ ਅਸਤੀਫਾ ਦਿੰਦੇ ਹਨ, ਹਾਲਾਂਕਿ ਉਹ ਅਸਤੀਫਾ ਬਹੁਤ ਹੀ ਲੇਟ ਪ੍ਰਵਾਨ ਕੀਤਾ ਗਿਆ ਸੀ, ਲੀਡਰਸ਼ਿਪ ਸੁਖਬੀਰ ਬਾਦਲ ਦਾ ਅਸਤੀਫਾ ਪ੍ਰਵਾਨ ਕਰਨ ਨੂੰ ਤਿਆਰ ਹੀ ਨਹੀਂ ਸਨ, ਤਾਂ ਉਦੋਂ bikramjit majithia ਨੇ ਬੜਾ ਖੁੱਲ੍ਹ ਕੇ ਇਹ ਬਿਆਨ ਦਿੱਤਾ ਸੀ ਕਿ ਸੁਖਬੀਰ ਬਾਦਲ ਦਾ ਅਸਤੀਫਾ ਜਲਦੀ ਤੋਂ ਜਲਦੀ ਮਨਜ਼ੂਰ ਕਰ ਲੈਣਾ ਚਾਹੀਦਾ ਹੈ, ਇਹਨਾਂ ਨੂੰ ਪ੍ਰਧਾਨਗੀ ਤੋਂ ਹਟ ਜਾਣਾ ਚਾਹੀਦਾ ਹੈ, ਨਹੀਂ ਤਾਂ ਪਾਰਟੀ ਦੀ ਰਾਜਨੀਤਿਕ ਸ਼ਾਖ ਨੂੰ ਬਹੁਤ ਵੱਡਾ ਧੱਕਾ ਲੱਗੇਗਾ। ਇਹ ਵੀ ਕਿਹਾ ਜਾਂਦਾ ਜੀ ਕਿ ਉਦੋਂ ਤੋਂ ਹੀ ਸੁਖਬੀਰ ਬਾਦਲ ਨੂੰ ਇਹ ਗੱਲ ਦਾ ਪਤਾ ਲੱਗ ਗਿਆ ਸੀ ਕਿ majithia ਹੁਣ ਮੈਨੂੰ ਰਸਤੇ ਦਾ ਰੋੜਾ ਸਮਝਦਾ ਹੈ ਤੇ ਮੈਨੂੰ ਰਸਤੇ ਚੋਂ ਹਟਾਉਣਾ ਚਾਹੁੰਦਾ ਹੈ ਤੇ ਮੇਰੀ ਜਗ੍ਹਾ ਤੇ ਖੁਦ ਆਉਣਾ ਚਾਹੁੰਦਾ ਹੈ, ਤਾਂ ਹੀ ਤਾਂ ਇਹ ਕਹਿੰਦਾ ਕਿ ਇਸ ਦਾ ਅਸਤੀਫਾ ਤੁਸੀਂ ਮਨਜ਼ੂਰ ਕਿਉਂ ਨਹੀਂ ਕਰਦੇ, ਜਲਦੀ ਤੋਂ ਜਲਦੀ ਅਸਤੀਫਾ ਲਓ ਤੇ ਸੁਖਬੀਰ ਬਾਦਲ ਨੂੰ ਪ੍ਰਧਾਨਗੀ ਤੋਂ ਕਿਨਾਰੇ ਕਰ ਦਿਓ। ਇੱਕ ਹੋਰ ਵੱਡਾ ਘਟਨਾਕ੍ਰਮ ਹੁੰਦਾ ਹੈ ਨਵੰਬਰ 2024 ਦੇ ਵਿੱਚ, ਜਦੋਂ ਸਮੁੱਚਾ shromani akali dal SGPC ਦੇ ਅੱਗੇ ਪੇਸ਼ ਹੁੰਦਾ ਹੈ ਤਾਂ ਇਹਨਾਂ ਨੂੰ ਸਮੇਤ ਸੁਖਬੀਰ ਬਾਦਲ ਧਾਰਮਿਕ ਤਨਖਾਹ ਲਾਈ ਜਾਂਦੀ ਹੈ, ਜੋ ਕਿ ਹੈ ਤਾਂ ਬਹੁਤ ਹੀ ਹੈਰਾਨ ਕਰਨ ਵਾਲਾ ਫੈਸਲਾ ਸੀ। ਅਕਾਲੀ ਦਲ ਦੇ ਅੰਦਰਲੇ ਸੂਤਰ ਦੱਸਦੇ ਹਨ ਕਿ ਉਸ ਵੇਲੇ ਵੀ ਦੋਨਾਂ ਧਿਰਾਂ ਦੇ ਵਿੱਚ, ਮਤਲਬ majithia ਤੇ ਬਾਦਲ ਪਰਿਵਾਰ ਵਿੱਚ ਇੱਕ ਗਹਿਰੀ ਲਕੀਰ ਖਿੱਚੀ ਜਾਂਦੀ ਹੈ। ਅਕਾਲੀ ਸੂਤਰਾਂ ਨੇ ਹੀ ਇਹ ਵੀ ਦੱਸਿਆ ਕਿ ਉਸ ਦਿਨ ਸੁਖਬੀਰ ਬਾਦਲ ਇੱਕ ਹੋਟਲ ਰੂਮ ਦੇ ਵਿੱਚ ਜਾਂਦੇ ਹਨ ਤੇ ਇੰਨਾ ਜ਼ਿਆਦਾ ਮਨ ਦੁਖੀ ਕਰਦੇ ਹਨ ਕਿ ਮੇਰੇ ਕਰਕੇ akali dal ਤੇ ਮੇਰੇ ਪਿਤਾ ਸਰਦਾਰ parkash Singh badal ਦੀ ਸ਼ਾਖ ਨੂੰ ਬਹੁਤ ਹੀ ਵੱਡਾ ਨੁਕਸਾਨ ਹੋਇਆ ਹੈ। ਤੇ ਸਭ ਤੋਂ ਵੱਡੀ ਦੁਖੀ ਕਰਨ ਵਾਲੀ ਗੱਲ ਉਹਨਾਂ ਨੂੰ ਇਹ ਸਤਾ ਰਹੀ ਸੀ ਕਿ ਸਰਦਾਰ parkash Singh badal ਤੋਂ ਫਖਰੇ ਕੌਮ ਦਾ ਜਿਹੜਾ ਸਨਮਾਨ ਸੀ ਉਹ ਵੀ ਵਾਪਸ ਲੈ ਲਿਆ ਗਿਆ। ਸੁਖਬੀਰ ਬਾਦਲ ਨੂੰ ਇਹ ਲੱਗਦਾ ਸੀ ਕਿ ਇਹ ਸਾਰੇ ਕੁਝ ਦਾ ਜ਼ਿੰਮੇਵਾਰ ਮੈਂ ਹਾਂ ਤੇ ਦੱਸਿਆ ਜਾਂਦਾ ਹੈ ਕਿ ਉਹ ਹੋਟਲ ਦੇ ਰੂਮ ਦੇ ਵਿੱਚ ਬਸ ਇੱਕ ਰੋਏ ਹੀ ਨਹੀਂ, ਕਸਰ ਕੋਈ ਵੀ ਬਾਕੀ ਨਹੀਂ ਸੀ। ਉਦੋਂ ਵੀ ਉਸ ਘੜੀ ਦੇ ਵਿੱਚ ਸੁਖਬੀਰ ਬਾਦਲ ਦੇ ਨਾਲ majithia ਪਰਿਵਾਰ ਬਿਲਕੁਲ ਵੀ ਨਹੀਂ ਖੜਿਆ। ਇਹ ਵੀ ਇੱਕ ਦੂਰੀਆਂ ਪੈਣ ਦਾ ਮੇਨ ਕਾਰਨ ਮੰਨਿਆ ਜਾਂਦਾ ਹੈ। ਫਿਰ ਇੱਕ ਹੋਰ ਵੱਡਾ ਘਟਨਾਕ੍ਰਮ ਹੁੰਦਾ ਹੈ ਜਦੋਂ ਸ਼੍ਰੋਮਣੀ ਕਮੇਟੀ ਵੱਲੋਂ ਅਕਾਲ ਤਖਤ ਦੇ ਜਥੇਦਾਰ ਗਿਆਨੀ ਰਣਵੀਰ ਸਿੰਘ ਅਤੇ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੂੰ ਹਟਾ ਦਿੱਤਾ ਜਾਂਦਾ ਹੈ। ਤਾਂ ਉਸ ਵੇਲੇ ਵੀ majithia ਅਤੇ bikramjit majithia ਦੇ ਜਿਹੜੇ ਸਾਥੀ ਸੀ ਉਹ ਖੁੱਲ੍ਹ ਕੇ sgpc ਦੇ ਖਿਲਾਫ ਬੋਲੇ ਸਨ। ਫਿਰ ਉਸ ਸਮੇਂ ਅਕਾਲੀ ਲੀਡਰਸ਼ਿਪ ਵੱਲੋਂ ਇਹ ਤੱਕ ਕਿਹਾ ਜਾਂਦਾ ਰਿਹਾ ਕਿ bikramjit majithia ਨੇ ਸੁਖਬੀਰ ਬਾਦਲ ਦੀ ਪਿੱਠ ਦੇ ਵਿੱਚ ਛੁਰਾ ਮਾਰਿਆ ਹੈ। ਭਾਵੇਂ ਇਹ ਬਿਆਨ ਬਲਵਿੰਦਰ ਸਿੰਘ ਭੂੰਦੜ ਦੇ ਨਾਮ ਤੇ ਪੇਸ਼ ਕੀਤਾ ਗਿਆ ਸੀ, ਬਾਅਦ ਦੇ ਵਿੱਚ ਭੂੰਦੜ ਸਾਹਿਬ ਇਹ ਬਿਆਨ ਤੋਂ ਮੁੱਕਰਦੇ ਵੀ ਹਨ ਤੇ ਇਸ ਗੱਲ ਦੀ ਲਿਪਾਪੋਚੀ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਰਹੀ। ਫਿਰ ਜਦੋਂ shromani akali dal ਦੀ ਕੋਰ ਕਮੇਟੀ ਜਾਂ ਕਾਰਜਕਾਰਨੀ ਦਾ ਐਲਾਨ ਕੀਤਾ ਜਾਂਦਾ ਹੈ ਤਾਂ ਉਸ ਟਾਈਮ ਵੀ bikramjit singhmajithia ਅਤੇ ਉਸ ਦੇ ਖਾਸ ਲੀਡਰਾਂ ਨੂੰ ਉਸ ਕਮੇਟੀ ਵੱਲੋਂ ਬੁਰੀ ਤਰ੍ਹਾਂ ਨਜ਼ਰਅੰਦਾਜ਼ ਕੀਤਾ ਜਾਂਦਾ। ਤਾਂ ਕਿਹਾ ਜਾਣ ਲੱਗਿਆ ਕਿ ਹੁਣ ਸੁਖਬੀਰ ਬਾਦਲ ਵੱਲੋਂ ਤੇ akali dal ਵੱਲੋਂ bikramjit majithia ਅਤੇ ਉਸ ਦੇ ਸਾਥੀਆਂ ਨੂੰ ਛਾਂਟਣਾ ਜਾਂ ਛਾਨਣਾ ਸ਼ੁਰੂ ਕਰ ਦਿੱਤਾ ਗਿਆ ਹੈ। 2007 ਦੇ ਵਿੱਚ ਬਿਕਰਮਜੀਤ ਸਿੰਘ majithia ਮਾਝੇ ਤੋਂ ਜਿੱਤ ਕੇ ਪਹਿਲੀ ਵਾਰ ਵਿਧਾਇਕ ਬਣੇ ਤੇ ਉਹ ਮਿਨਿਸਟਰ ਬਣਦੇ ਹਨ। ਮਿਨਿਸਟਰ ਬਣਦੇ ਹੀ bikramjit singhmajithia ਦੀ ਹਰ ਪਾਸੇ ਤੂਤੀ ਬੋਲਦੀ ਹੈ, ਇਹਨਾਂ ਦੇ ਹੁਕਮ ਤੋਂ ਬਿਨਾਂ ਕੋਈ ਵੀ ਕੰਮ ਨਹੀਂ ਹੁੰਦਾ ਤੇ ਇਹਨਾਂ ਨੂੰ ਮਾਝੇ ਦਾ ਜਰਨੈਲ ਵੀ ਕਿਹਾ ਜਾਣ ਲੱਗਿਆ, ਜਿਸ ਦੇ ਕਾਰਨ ਕਿ ਕੁਝ ਜਿਹੜੇ ਮਾਝੇ ਦੇ ਵਿੱਚ ਸੀਨੀਅਰ ਅਕਾਲੀ ਆਗੂ ਜਾਂ ਜਥੇਦਾਰ ਸੀ ਉਹਨਾਂ ਨੂੰ ਖੁੱਡੇ ਲਾਈਨ ਲਾਉਣਾ majithia ਨੇ ਸ਼ੁਰੂ ਕਰ ਦਿੱਤਾ ਸੀ। ਇਸ ਗੱਲ ਦਾ ਆਭਾਸ ਤਾਂ ਪਹਿਲਾਂ ਹੀ ਜਦੋਂ ਸਰਦਾਰ parkash Singh badal ਖੁਦ ਮੁੱਖ ਮੰਤਰੀ ਹੁੰਦੇ ਸਨ ਉਹਨਾਂ ਨੂੰ ਅਹਿਸਾਸ ਹੋ ਗਿਆ ਸੀ ਕਿ ਨਵੀਂ ਉਮਰ ਦੇ ਜਿਹੜੇ ਅਕਾਲੀ ਲੀਡਰ ਨੇ ਉਹ ਪੁਰਾਣੇ ਸੀਨੀਅਰ ਜਥੇਦਾਰਾਂ ਨੂੰ ਹੁਣ ਖੁੱਡੇ ਲਾਈਨ ਲਾਉਣ ਲੱਗ ਪਏ ਹਨ। ਯਾਦ ਕਰੋ ਜਲੰਧਰ ਦਾ NRI ਸੰਮੇਲਨ, ਉਹਨੂੰ ਅਸੀਂ ਕਿਵੇਂ ਭੁੱਲ ਸਕਦੇ ਹਾਂ, ਜਿੱਥੇ parkash Singh badal ਨੇ ਸਿੱਧਾ ਸਿੱਧਾ bikramjit singhmajithia ਨੂੰ ਵੀ ਖਰੀ ਖਰੀ ਸੁਣਾਈ ਸੀ। ਉਹਨਾਂ ਨੇ ਕਿਹਾ ਸੀ ਕਿ ਜਿਹੜੇ ਨਵੀਂ ਉਮਰ ਦੇ ਉਹਨਾਂ akali dal ਦੇ ਵਿੱਚ ਆਏ, ਤੁਹਾਨੂੰ ਤਾਂ ਪੱਕੀ ਪਕਾਈ ਥਾਲ ਦੇ ਵਿੱਚ ਸਜ ਕੇ ਖਾਣ ਨੂੰ ਮਿਲ ਗਈ ਆ, ਮੈਥੋਂ ਪੁੱਛੋ ਜਾਂ ਮੇਰੇ ਆਹ ਸੀਨੀਅਰ ਲੀਡਰਾਂ ਤੋਂ ਪੁੱਛੋ ਕਿਵੇਂ ਜੇਲ੍ਹਾਂ ਕੱਟ-ਕੱਟ ਕੇ ਅਸੀਂ akali dal ਖੜ੍ਹਾ ਕੀਤਾ। ਇਹ ਗੱਲ ਹੁਣ ਤੁਸੀਂ ਖੁਦ ਹੀ parkash Singh badal ਜੀ ਦੇ ਮੂੰਹੋਂ ਸੁਣੋ।
ਟੁੱਲੇ ਮਾਰ ਲਈਦੇ ਸੀ, ਇਹ ਟੁੱਲੇ ਮਾਰ ਕੇ ਹੀ ਕੰਮ ਬਣ ਜਾਂਦਾ। ਆ ਟੁੱਲੇ ਮਾਰ ਕੇ ਪੰਜ ਵਾਰੀ ਮੈਂ ਮੁੱਖ ਮੰਤਰੀ ਬਣ ਗਿਆ।
ਪਰ ਸਰਦਾਰੋ, ਸੌਖਾ ਨਹੀਂ ਬਣਿਆ। ਆਜ਼ਾਦੀ 'ਚ ਮੈਂ 17 ਸਾਲ ਜੇਲ੍ਹ ਕੱਟੀ ਹੈ। ਆ ਹੁਣ ਤਾਂ ਆ ਪੁੱਛੋ ਕੋਈ ਜੇਲ੍ਹ ਕੱਟੀ ਹੈ ਵੀ ਤੂੰ? ਇਹਨਾਂ ਨੂੰ ਤਾਂ ਪੱਕੀ ਪਕਾਈ ਮਿਲਦੀ, ਥਾਲ ਪਰੋਸ ਕੇ ਫੜਾਤਾ, ਹੁਣ ਕਬਜ਼ਾ ਕਰਨ ਨੂੰ ਫਿਰਦੇ। ਤੁਸੀਂ ਵੀ ਬੜੀ ਤਾਰੀਫ ਕਰਦੇ ਹੋ। ਇਹ ਮੈਨੂੰ ਪਤਾ ਜਿਹੜੇ ਮੇਰੇ ਨਾਲ ਦੇ ਕੋਈ ਇੱਥੇ ਹੈ ਨਹੀਂ ਹੁਣ। ਆ ਭੁੰਦੜ ਸਾਹਿਬ ਬੈਠੇ ਕਿ ਨਹੀਂ? ਢੀਂਡਸਾ ਸਾਹਿਬ, ਭੁੰਦੜ ਸਾਹਿਬ, ਸਾਡੇ ਨਾਲ ਜੋ ਹੋਈ ਆ ਕੁਹਾੜ ਸਾਹਿਬ, ਆ ਕੁਹਾੜ ਸਾਹਿਬ ਖੜੇ ਹੋ, ਕੁਹਾੜ ਸਾਹਿਬ, ਇਹਨਾਂ ਦਾ ਘਰ ਵਾਲੀ, ਨੂੰਹ, ਤਿੰਨੇ ਪੋਤੀਆਂ, ਤਿੰਨੇ ਪੋਤੇ ਜੇਲ੍ਹ 'ਚ, ਆਪ ਇਹਨਾਂ ਨੂੰ ਹਵਾਲਾਤ 'ਚ, ਤੇ ਉੱਥੇ ਗੰਦ ਦਾ ਟੋਕਰਾ ਲਿਆ ਕੇ ਇਹਨਾਂ ਦੇ ਵਿੱਚ ਰੱਖਿਆ। ਇਹ akali dal ਕੋਈ ਸੌਖੀ ਗੱਲ ਨਹੀਂ, ਬੜੇ ਸੰਘਰਸ਼ ਹੋਇਆ, ਬੜਾ ਯੁੱਧ ਲੱਗਿਆ ਔਰ ਬੜਾ ਕੁਝ ਕੀਤਾ, ਤਾਂ ਜਾ ਕੇ ਅੱਜ ਅਸੀਂ ਸਾਰੇ ਲੋਕਾਂ ਦਾ ਕਾਨਫੀਡੈਂਸ ਜਿੱਤਿਆ ਤੇ ਸਰਕਾਰਾਂ ਬਣ ਗਈਆਂ। ਨਹੀਂ ਕਦੇ ਕੋਈ ਸੋਚਦਾ ਸੀ akali dal ਦੀ ਸਰਕਾਰ ਬਣਨੀ।
ਅੰਮ੍ਰਿਤਸਰ ਦੇ ਨਾਲ ਸੰਬੰਧਿਤ ਇੱਕ ਸਿਆਸਤਦਾਨ ਨੇ ਜੀ ਮਨਦੀਪ ਸਿੰਘ ਮੰਨਾ, ਉਹ akali dal ਦੇ ਵਿੱਚ ਵੀ ਰਹੇ ਨੇ, ਕਾਂਗਰਸ ਦੇ ਵਿੱਚ ਵੀ ਰਹੇ ਨੇ। ਪਰ ਹੁਣ ਤੁਸੀਂ ਉਹਨਾਂ ਦੇ ਮੂੰਹੋਂ ਵੀ ਇਹ ਸੁਣੋ ਕਿ bikramjit majithia ਨੂੰ ਸੁਖਬੀਰ ਬਾਦਲ ਕਿਵੇਂ ਲੈ ਕੇ ਆਏ ਤੇ ਕੀ ਕੀ ਹੋਇਆ। ਬਹੁਤ ਹੀ ਹੈਰਾਨੀਜਨਕ ਖੁਲਾਸੇ ਉਹਨਾਂ ਨੇ ਕੀਤੇ ਨੇ। ਫਿਰ ਇਸ ਤੋਂ ਬਾਅਦ ਹੀ ਤੁਹਾਨੂੰ ਮੈਂ ਕਿਰਨਵੀਰ ਸਿੰਘ ਕੰਗ, ਜੋ ਕਿ ਵੱਡੇ ਬਾਦਲ ਸਾਹਿਬ ਦੇ ਜਿਹੜੇ ਸ਼੍ਰੀਮਤੀ ਜੀ ਸੀ ਉਹਨਾਂ ਦੇ ਪੁੱਤਰ ਬਣੇ ਹੋਏ ਸੀ, ਉਹਨਾਂ ਨੇ ਕੀ ਖੁਲਾਸੇ ਕੀਤੇ ਨੇ ਉਹ ਵੀ ਦਿਖਾਵਾਂਗਾ। ਪਹਿਲਾਂ ਮਨਦੀਪ ਮੰਨਾ ਦੀ ਗੱਲ ਸੁਣੋ ਜੀ।
2005 ਦੇ ਵਿੱਚ ਉਹ ਮਾਝੇ ਦੇ ਵਿੱਚ ਇਹੋ ਜਿਹਾ ਹੁੰਦਾ ਹੈ ਕਿ ਇੱਕ ਗਰੁੱਪ ਹੁੰਦਾ ਬ੍ਰਹਮਪੁਰਾ, ਇੱਕ ਹੁੰਦਾ ਹੈ ਗਰੁੱਪ ਕੈਰੋਂ। ਇਹ ਦੋਵੇਂ ਗਰੁੱਪ ਜਿਹੜੇ ਸੁਖਬੀਰ ਤੋਂ ਬਾਹਰ ਸੀਗੇ, ਜਦੋਂ ਸੁਖਬੀਰ ਜੀ ਸਿਆਸਤ ਦੇ ਵਿੱਚ ਐਂਟਰੀ ਮਾਰਦੇ ਨੇ ਤੇ ਉਹ ਦੋਵੇਂ ਇਹਨਾਂ ਦੇ ਕਹਿਣੇ ਦੇ ਵਿੱਚ ਨਹੀਂ ਸੀ ਹੈਗੇ। ਇੱਕ ਤੀਜੀ ਧਿਰ ਖੜੀ ਕੀਤੀ ਜਾਂਦੀ ਹੈ। ਵੈਸੇ ਤਾਂ ਉਹਨਾਂ ਦੇ ਨਾਲ ਸੀਗੇ ਉੱਥੇ ਮੰਤਰੀ ਸਾਡੇ ਰਹੇ ਸਰ ਗੁਲਜ਼ਾਰ ਸਿੰਘ ਰਣੀਕੇ, ਪਰ ਉਹ ਇੰਨੇ ਪਾਵਰਫੁਲ ਹੋ ਕੇ ਉੱਭਰੇ ਨਹੀਂ, ਉਹਨਾਂ ਨੂੰ ਫਿਰ ਆਪਣਾ ਇੱਕ ਠੋਸ ਬੰਦਾ ਚਾਹੀਦਾ ਸੀਗਾ ਤੇ ਉਸ ਦੌਰਾਨ ਬਿਕਰਮ majithia ਇੱਥੇ ਲੈ ਕੇ ਆਇਆ ਜਾਂਦਾ ਔਰ ਮਾਝੇ ਦੀ ਸਿਆਸਤ ਦੇ ਵਿੱਚ ਉਹ ਸਰਗਰਮ 2005 ਦੇ ਵਿੱਚ ਹੁੰਦੇ ਨੇ। ਸੁਖਬੀਰ ਵੱਡਾ ਚਿਹਰਾ ਸੀਗਾ, ਸਾਨੂੰ ਪਤਾ ਸੀ ਆਉਣ ਵਾਲੇ ਸਮੇਂ ਦੇ ਵਿੱਚ ਮੁੱਖ ਮੰਤਰੀ ਬਣਨਾ ਔਰ ਅਸੀਂ ਸਾਰੇ ਹੀ ਇਹਦੇ ਨਾਲ ਜੁੜਨਾ ਸ਼ੁਰੂ ਹੋ ਗਏ। ਔਰ ਬਿਕਰਮ majithia ਦੇ ਦਿਮਾਗ 'ਚ ਭੁਲੇਖਾ ਕਿੱਥੋਂ ਆਇਆ, ਉਹ ਤਾਂ ਮੈਂ ਤੇ ਪਹਿਲੇ ਦਿਨ ਹੀ ਵੇਖ ਲਿਆ ਸੀਗਾ ਜਦੋਂ ਸਰਕਾਰ ਬਣਦੀ ਆ 2007 ਦੇ ਵਿੱਚ, ਔਰ ਬਿਕਰਮ majithia ਨੂੰ ਇਹ ਮਹਿਸੂਸ ਹੋਣਾ ਸ਼ੁਰੂ ਹੋ ਗਿਆ ਸੀਗਾ ਕਿ ਇਹ ਸਰਕਾਰ ਮੇਰੇ ਸਿਰ ਤੇ ਆਈ ਹੈ।
ਅੱਛਾ ਜੀ।
ਮਤਲਬ ਇਹ ਬਹੁਤ ਜ਼ਿਆਦਾ ਦਿਮਾਗ 'ਚ ਇਹ ਸੀਗਾ ਔਰ ਆਲੇ ਦੁਆਲੇ ਵਾਲੇ ਜਿਹੜੇ ਚਿਮਚੇ ਹੁੰਦੇ ਨਾ, ਅਸੀਂ ਵੀ ਉਹਦਾ ਮਤਲਬ ਮੈਨੂੰ ਜੇ ਤੁਸੀਂ ਸਾਥੀ ਕਹੋ, ਸਾਥੀ ਨਹੀਂ ਸੀ ਅਸੀਂ ਹੈਗੇ।
ਉਦੋਂ ਤਾਂ ਬਿਕਰਮ majithia ਹੋਣਾਂ ਦੀ ਉਮਰ ਵੀ ਬਹੁਤ ਛੋਟੀ ਹੋਣੀ ਹੈ।
ਆ ਬਿਲਕੁਲ ਛੋਟੀ ਸੀ ਜੀ, ਮੇਰੇ ਖਿਆਲ ਹੋਣੇ 50 ਦੇ ਕਰੀਬ ਹੋਊਗਾ ਤੇ ਤੁਸੀਂ ਸਾਡੇ ਹਾਣ ਦਾ ਹੀ ਹੈ, ਮੇਰੇ ਨਾਲੋਂ ਇੱਕ ਸਾਲ ਛੋਟਾ ਜਾਂ ਵੱਡਾ ਹੋਊਗਾ। ਔਰ ਉਹਦੇ ਦਿਮਾਗ ਤੇ ਇਹ ਸਾਡੇ ਲੋਕਾਂ ਨੇ ਫਤੂਰ ਚੜਾਤਾ। ਮੈਂ ਇਕੱਲਾ ਬੰਦਾ ਵੀ ਉਦੋਂ ਕਹਿ ਦਿੰਦਾ ਸੀ ਕਿ ਨਹੀਂ ਯਾਰ, ਅਸੀਂ ਤੇ ਇੱਜ਼ਤ ਤੁਹਾਡੀ, ਸੁਖਬੀਰ ਜੀ ਦਾ ਨਾਮ ਬਹੁਤ ਵੱਡਾ ਹੈ, ਬਾਦਲ ਪਰਿਵਾਰ ਨਾਲ ਜੁੜੇ ਹੋ ਤੇ ਤੁਹਾਡੇ ਕਰਦੇ ਆ। ਮੈਂ ਚੰਗੇ ਚੰਗੇ ਬੰਦੇ ਵੇਖੇ ਨੇ ਜਿਹੜੇ ਮਤਲਬ ਚਾਪਲੂਸੀ ਕਰਦੇ, ਤੁਸੀਂ ਨਾ ਹੁੰਦੇ ਤੇ ਮਤਲਬ ਜਿਹਨੇ ਕੁਝ ਖੱਟਣਾ ਹੁੰਦਾ ਨਾ ਉਹ ਇਦਾਂ ਹੀ ਖੱਟਦਾ ਕਿ ਤੁਸੀਂ ਨਾ ਹੁੰਦੇ ਤੇ ਸਰਕਾਰ ਨਹੀਂ ਸੀ ਆਉਂਦੀ, ਤੁਸੀਂ ਆ ਕੇ ਮਾਝਾ ਸਾਰਾ ਸਾਂਭ ਲਿਆ ਜੀ, ਆਹ ਕਰ ਲਿਆ। ਮਾਝੇ ਦੀਆਂ ਸੀਟਾਂ ਬਹੁਤ ਨੇ, ਮਤਲਬ ਸਿਆਸਤ ਚ ਆਉਂਦਿਆਂ ਹੀ ਪਾਵਰ ਬਹੁਤ ਮਿਲ ਗਈ, SSP, DC, DGP salute ਮਾਰਦੇ ਫਿਰਦੇ ਨੇ। ਔਰ ਕਿਸੇ ਵੇਲੇ ਬੰਦਾ ਨਾ ਆਪਣੀ ਪਾਵਰ ਹੀ, ਸਾਡੇ ਜ਼ਿਲ੍ਹੇ ਦੇ ਹਾਲਾਤ ਇਹ ਬਣ ਗਏ ਸੀਗੇ 2007 ਤੋਂ 17 ਤੱਕ ਕਿ ਸਾਡੇ ਜ਼ਿਲ੍ਹੇ 'ਚ ਗੋਲੀ ਚੱਲਣੀ ਤੇ ਮੇਰਾ ਖਿਆਲ ਹੈ ਵੀ ਬਿਕਰਮ majithia ਦੀ ਮਰਜ਼ੀ ਤੋਂ ਬਿਨਾਂ ਕਿਸੇ ਦੇ ਉੱਤੇ ਕਾਰਵਾਈ ਨਹੀਂ ਸੀ ਹੋ ਸਕਦੀ।
ਕੁਛ ਮੈਂ ਅੱਜ ਵੀ ਚੈਲੰਜ ਕਰਦਾ ਕਿ ਔਨ ਰਿਕਾਰਡ ਹੈ, ਤੁਸੀਂ ਕੱਢ ਕੇ ਦੇਖੋ ਕਿ ਪੂਰੇ ਪੰਜਾਬ 'ਚ ਜੇ ਨਸ਼ਾ ਫੜਿਆ ਗਿਆ ਹੋਊਗਾ, ਚਾਹੇ ਉਹ ਸਮੈਕ ਹੈ, ਚਾਹੇ ਉਹ ਸ਼ਰਾਬ ਹੈ, ਹਰ ਥਾਣੇ ਦਾ ਡਾਟਾ ਤੁਸੀਂ ਲੈ ਸਕਦੇ ਹੋ। ਉਹ 'ਚੋਂ ਇਹ ਦੇਖ ਲਓ ਵੀ majithia 'ਚ ਕਿੰਨੇ ਪਰਚੇ ਦਰਜ ਹੋਏ ਨੇ। ਹੋ ਹੀ ਨਹੀਂ ਸਕਦੇ। ਅੱਜ ਵੀ ਮੈਂ ਉਸ ਯੂਥ ਨੂੰ ਇਹ ਜ਼ਰੂਰ ਕਹਿਣਾ ਚਾਹੂੰਗਾ ਜਿਹੜੇ ਇਹਨੂੰ ਫੋਲੋ ਕਰਦੇ ਨੇ, ਜਿਹੜੇ ਮਤਲਬ ਇਹਦੇ ਤੋਂ ਇੰਸਪੀਰੇਸ਼ਨ ਲੈਂਦੇ ਨੇ, ਇਹਦੇ ਤੋਂ ਮਤਲਬ ਪ੍ਰਭਾਵਿਤ ਨੇ, ਉਹਨਾਂ ਨੇ 7 ਤੋਂ 17 ਵਾਲਾ ਸਮਾਂ ਨਹੀਂ ਦੇਖਿਆ। ਉਹਨਾਂ ਦੇ ਬਰਥ ਹੀ ਮੇਰਾ ਖਿਆਲ ਆ ਵੀ 16 17 ਚ ਮਤਲਬ ਉਦੋਂ ਹੋਏ ਨੇ 2010 ਦੇ ਕਰੀਬ। ਉਹ ਅੱਜ ਵੇਖਦੇ ਨੇ ਵੀ ਬਹੁਤ ਤਾਮਝਾਮ।
ਜੀ 2000।
ਇੱਥੇ ਲੁਧਿਆਣੇ ਦੇ ਵਿੱਚ ਵੀ ਇੱਕ ਐਸਪੀ ਦੇ ਉੱਤੇ ਵੀ ਹਮਲਾ ਹੁੰਦਾ। ਮਤਲਬ ਇੰਨਾ ਜਿਹੜਾ ਬੰਦਾ ਫੰਡ ਦੇ ਉੱਤੇ ਹਾਲਾਤ ਇਹ ਬਣ ਗਏ ਸੀ ਭਾਈ ਦਵਿੰਦਰ ਕਿ ਇਹ ਇੰਨਾ ਜ਼ਿਆਦਾ ਮਤਲਬ ਆਪਣੇ ਆਪ ਨੂੰ ਪਾਵਰਫੁਲ ਸਮਝਣਾ ਸ਼ੁਰੂ ਹੋ ਗਿਆ ਸੀਗਾ ਵੀ ਜੋ ਮੈਂ ਕਹਿ ਦੂੰਗਾ ਉਹੀ ਹੋਣਾ, ਤੇ ਵਾਕਿਆ ਹੀ ਉਹ ਹਾਲਾਤ ਹੁੰਦੇ ਸੀਗੇ। ਔਰ ਇਹ ਕੋਈ ਇੱਕ ਕੇਸ ਨਹੀਂ, ਪੰਜਾਬ 'ਚ ਤੁਹਾਨੂੰ ਇਹਦੇ ਨਾਲ ਦੇ ਸੈਂਕੜੇ ਕੇਸ ਮਿਲਣਗੇ। ਅੱਜ ਇਹ ਕਹਿੰਦੇ ਨੇ ਕਿ ਮਤਲਬ ਇਹ ਪਰਚਾ ਨਜਾਇਜ਼ ਹੋਇਆ, ਮੇਰਾ ਖਿਆਲ ਆ ਵੀ ਆਪਾਂ ਤੇ ਸੈਂਕੜੇ ਪਰਚੇ ਨਜਾਇਜ਼ ਦਿੱਤੇ ਨੇ ਯਾਰ ਲੋਕਾਂ ਦੇ ਉੱਤੇ। ਲੋਕਾਂ ਦੀਆਂ ਧੀਆਂ ਭੈਣਾਂ ਮਾਵਾਂ ਆਪਾਂ ਵੀ ਰਵਾਈਆਂ ਨੇ, ਆਪਾਂ ਤੇ ਕਤਲ ਤੱਕ ਦੇ ਇਨਸਾਫ ਨਹੀਂ ਦਿੱਤੇ ਲੋਕਾਂ ਨੂੰ। ਹਾਲਾਤ majithia ਦੀ ਪਾਵਰ ਇੰਨੀ ਜ਼ਿਆਦਾ ਵੱਧ ਚੁੱਕੀ ਸੀ ਕਿ ਲੋਕੀ ਤੇ ਲਿਖਦੇ ਸੀ ਨਾ ਪ੍ਰਾਊਡ ਟੂ ਬੀ ਅਕਾਲੀ, ਮੇਰਾ ਖਿਆਲ ਉਹਦੀ ਇੰਨੀ ਸੁਣਵਾਈ ਨਹੀਂ ਸੀ ਹੁੰਦੀ ਜਿਹਨੇ ਗੱਡੀ ਪਿੱਛੇ ਲਿਖਾਇਆ ਹੁੰਦਾ ਸੀ majithia, ਉਹਦੀ ਜ਼ਿਆਦਾ ਸੁਣਵਾਈ ਹੁੰਦੀ ਸੀ। ਨਾ ਉਹਦਾ ਕੋਈ ਚਲਾਨ ਹੋਣਾ, ਨਾ ਉਹਦੀ ਕੋਈ ਤਲਾਸ਼ੀ ਹੋਣੀ, ਨਾ ਉਹਨੂੰ ਕਿਸੇ ਨੇ ਪੁੱਛਣਾ। ਆਹ ਹਾਲਾਤ ਜਿਹੜੇ ਪੰਜਾਬ ਦੇ ਬਣ ਗਏ ਸੀਗੇ। ਔਰ ਇਹ 7 ਤੋਂ 17 ਤੱਕ ਇੰਨਾ ਜ਼ਿਆਦਾ ਤਾਣਾ ਬਾਣਾ ਹੀ ਵਿਗੜ ਗਿਆ ਜਿਹੜਾ ਹੁਣ ਤੱਕ ਕਿਸੇ ਦੇ ਕਾਬੂ 'ਚ ਨਹੀਂ ਆ ਰਿਹਾ।
ਹੁਣ ਇੱਕ ਹੋਰ ਬਹੁਤ ਵੱਡੀ ਮਿਸਾਲ ਮੈਂ ਤੁਹਾਡੇ ਸਾਹਮਣੇ ਪੇਸ਼ ਕਰਨ ਜਾ ਰਿਹਾ ਜੀ, ਕਿਰਨਵੀਰ ਸਿੰਘ ਕੰਗ, ਜਿਨ੍ਹਾਂ ਨੂੰ ਸੁਰਿੰਦਰ ਕੌਰ ਬਾਦਲ ਜੀ, parkash Singh badal ਜੀ ਦੇ ਸ਼੍ਰੀਮਤੀ ਸੀ ਜਿਹੜੇ, ਉਹਨਾਂ ਨੇ ਆਪਣਾ ਪੁੱਤਰ ਬਣਾ ਕੇ ਰੱਖਿਆ ਹੋਇਆ ਸੀ ਤੇ ਉਹ ਵੱਡੇ ਬਾਦਲ ਸਾਹਿਬ ਦੇ ਬਹੁਤ ਹੀ ਨਜ਼ਦੀਕ ਸਨ। ਉਹਨਾਂ ਨੇ ਇੱਕ ਘਟਨਾਕ੍ਰਮ ਦਾ ਇਹ ਦੱਸਿਆ ਕਿ ਜਿਹੜੇ ਲੋਕ ਕਹਿੰਦੇ ਨੇ ਨਾ ਕਿ ਇਹ ਤਾਂ ਜੀ ਸੁਖਬੀਰ ਬਾਦਲ ਨੂੰ ਮੁੱਖ ਮੰਤਰੀ ਬਣਾਉਣਾ ਚਾਹੁੰਦੇ ਸੀ, ਉਹਨਾਂ ਬਾਰੇ ਇਹਨਾਂ ਨੇ ਘਟਨਾਕ੍ਰਮ ਦੱਸਿਆ ਕਿ ਮੈਂ ਉਹਨਾਂ ਦੇ ਘਰੇ ਬੈਠਾ ਸੀ ਜਦੋਂ ਉਹਨਾਂ ਨੇ ਆਪ ਕਿਹਾ ਸੁਰਿੰਦਰ ਕੌਰ ਬਾਦਲ ਮੈਡਮ ਨੂੰ ਕਿ ਮੈਡਮ ਹੁਣ ਸੀਐਮ ਤੁਸੀਂ ਆਪਣੇ ਪੁੱਤਰ ਸੁਖਬੀਰ ਬਾਦਲ ਨੂੰ ਬਣਾ ਦਿਓ, ਤਾਂ ਉਹਨਾਂ ਨੇ ਮੂਹਰੋਂ ਕਿਹੋ ਜਿਹਾ ਜਵਾਬ ਦਿੱਤਾ, ਇਹ ਤੁਸੀਂ ਕਿਰਨਵੀਰ ਕੰਗ ਦੀ ਜ਼ੁਬਾਨੀ ਸੁਣੋ ਤੇ ਇਹਨਾਂ ਨਾਲ ਵੀ ਕਿਵੇਂ ਧੱਕਾ ਹੋਇਆ ਸਾਰਾ ਕੁਝ ਦੱਸਣਗੇ। ਨਾਲ ਹੀ ਕਿਰਨਵੀਰ ਕੰਗ ਨੇ ਇਹ ਵੀ ਦੱਸਿਆ ਕਿ ਜਦੋਂ ਬਾਦਲ ਪਰਿਵਾਰ ਦੇ ਉੱਪਰ ਭ੍ਰਿਸ਼ਟਾਚਾਰ ਦਾ ਮੁਕੱਦਮਾ ਕੈਪਟਨ ਅਮਰਿੰਦਰ ਸਿੰਘ ਨੇ ਦਰਜ ਕੀਤਾ ਸੀ ਆਮਦਨ ਤੋਂ ਵੱਧ ਜਾਇਦਾਦ ਬਣਾਉਣ ਲਈ, ਉਦੋਂ ਮੈਂ ਬਹੁਤ ਹੀ ਜ਼ਿਆਦਾ ਦੁੱਖ ਕੱਟੇ, ਮੇਰੇ ਤੇ ਬਹੁਤ ਵੱਡੇ ਵੱਡੇ ਅਪਰਾਧਿਕ ਮਾਮਲੇ ਵੀ ਦਰਜ ਹੋਏ ਸੀ, ਮੈਂ ਹਿੱਕ ਡਾਹ ਕੇ ਬਾਦਲ ਪਰਿਵਾਰ ਲਈ ਖੜਾ ਰਿਹਾ ਸੀ।
ਮੈਂ ਬਾਦਲ ਸਾਹਿਬ ਨਾਲ ਗੱਲ ਛੇੜ ਲਈ ਜੀ, ਗੱਲ ਛੇੜ ਲਈ। ਭੁੰਦੜ ਸਾਹਿਬ ਉੱਥੇ ਬੈਠੇ ਸੀ ਤੇ ਮੈਂ ਕਿਹਾ ਜੀ ਮੈਂ ਇਕੱਲਿਆਂ ਨਾਲ ਗੱਲ ਕਰਨੀ। ਕੋਈ ਨਹੀਂ ਕਾਕਾ। ਹਾਂ, ਮੈਂ ਕਿਹਾ ਜੀ ਆਪਣੀ ਜਿੰਦ ਜੀ ਨੂੰ ਸੀਐਮ ਬਣਾ ਦਿਓ। ਚਲੋ ਮੈਂ ਤਾਂ ਗੱਲ ਕਰਤੀ। ਕਹਿੰਦੇ ਕਿਉਂ ਤੂੰ ਸਿਫਾਰਸ਼ ਵਕਾਲਤ ਕਰਦਾ ਪਿਆ ਹੁਣ?
ਅੱਛਾ।
ਤੇ ਹੱਸ ਕੇ ਉਹਨਾਂ ਨੇ ਜਿਹੜੀ ਚੀਜ਼ ਨਹੀਂ ਸੀ ਨਾ ਉਹਨਾਂ ਨੇ ਟਾਲ, ਚਲੋ ਰੋਟੀ ਖਾਈਏ ਚੱਲ ਕੇ। ਹਾਂ, ਤੇ ਰੋਟੀ ਰੂਟੀ ਖਾ ਲਈ। ਅਸੀਂ ਬੜੇ ਖੁਸ਼ ਹੋ ਜਾਂਦੇ ਡਾਈਨਿੰਗ ਟੇਬਲ ਤੇ parkash Singh badal ਨਾਲ ਰੋਟੀ ਖਾ ਲਈ। ਹਾਂ, ਸ਼ਾਮ ਨੂੰ ਜੀ ਮੈਨੂੰ ਮੈਡਮ ਨੇ ਸੱਦਿਆ, ਮੈਨੂੰ ਕਹਿੰਦੇ ਤੂੰ ਕਿਹਨੂੰ ਪੁੱਛ ਕੇ ਆ ਗੱਲ ਕੀਤੀ?
ਅੱਛਾ।
ਮੈਂ ਕਿਹਾ ਜੀ ਤੁਸੀਂ ਮਦਰ ਹੋ, ਤੁਹਾਨੂੰ ਹੋਰ ਕੀ ਚਾਹੀਦਾ? ਕਹਿੰਦੇ ਗੱਲ ਸੁਣ ਲੈ, akali dal ਦਾ ਪ੍ਰਧਾਨ ਬਣਾਤਾ, ਆਪਣੀ ਕਾਬਲੀਅਤ ਦਿਖਾਏ, ਜਿੰਨੀ ਦੇਰ ਤੱਕ ਸਰਦਾਰ ਸਾਹਿਬ ਜਿੰਦੇ ਨੇ ਸਰਦਾਰ ਸਾਹਿਬ ਹੀ ਸੀਐਮ ਰਹਿਣਗੇ, ਅੱਗੋਂ ਤੋਂ ਉਹ ਜੀ ਵਾਹੀਆਤ ਗੱਲ ਕਰਨ ਦੀ ਲੋੜ ਨਹੀਂ।
ਅੱਛਾ।
ਹਜੇ ਆਪਣੇ ਆਪ ਨੂੰ ਪ੍ਰੂਵ ਕਰੋ। ਲੋਕੀ ਕਹਿੰਦੇ ਨੇ ਕਿ ਮਿਸਿਸ ਬਾਦਲ ਚਾਹੁੰਦੇ ਸੀ ਸੀਐਮ ਬਣ ਜਾ ਮੁੰਡਾ ਮੇਰਾ।
ਉਹ ਕਹਿੰਦੇ ਉਹਨਾਂ ਦਾ ਪੋਲਿਟਿਕਸ ਦਾ ਗਰਾਊਂਡ ਦੇਖੋ ਕਿੰਨਾ ਉਹਨਾਂ ਨੇ ਤੈਅ ਕੀਤਾ ਤੇ ਆਪਣਾ ਦੇਖੋ। ਇਹਦੇ ਕੋਲ ਤਾਂ ਕਹਿੰਦੇ ਆਪਣੇ ਸਹੁਰੇ ਨਹੀਂ ਕੰਟਰੋਲ ਹੁੰਦੇ ਕਹਿੰਦੇ।
majithia ਜਦੋਂ ਮਿਨਿਸਟਰ ਬਣ ਗਿਆ ਸੀ, ਉਸ ਦਾ ਇੰਨਾ ਬੋਲਬਾਲਾ ਹੋ ਗਿਆ ਸੀ ਕਿ akali dal ਦੇ ਜਿਹੜੇ ਪੁਰਾਣੇ ਸੀਨੀਅਰ ਲੀਡਰ ਸੀ, ਉਹ ਸਿੱਧਾ ਸਿੱਧਾ ਕਹਿਣ ਲੱਗ ਪਏ ਸੀ ਕਿ ਹੁਣ ਨਹੀਂ ਜੀ ਸਾਨੂੰ ਕੋਈ ਪੁੱਛਦਾ, ਨਾ ਸਾਡੀ ਚੱਲਦੀ ਆ, ਕਿਉਂਕਿ ਸੁਖਬੀਰ ਬਾਦਲ ਦਾ ਬਹੁਤ ਹੀ ਕਰੀਬੀ ਰਿਸ਼ਤੇਦਾਰ ਹੈ majithia, ਹੁਣ ਅਸੀਂ ਤਾਂ ਆਪਣੇ ਆਪ ਹੀ ਖੁੱਡੇ ਲਾਈਨ ਲੱਗਣ ਨੂੰ ਤਿਆਰ ਬੈਠੇ ਹਾਂ। ਪੂਰੇ ਦਾ ਪੂਰਾ ਕੰਟਰੋਲ ਉਸ ਟਾਈਮ ਮਾਝੇ ਦਾ ਮਜੀਠੀਏ ਦੇ ਹੱਥ ਵਿੱਚ ਆ ਗਿਆ ਸੀ, ਜਦੋਂ ਕਿ ਸੁਖਬੀਰ ਬਾਦਲ ਦੇ ਜੀਜਾ ਜੀ ਆਦੇਸ਼ ਪ੍ਰਤਾਪ ਸਿੰਘ ਕੈਰੋਂ ਤੱਕ ਨੂੰ ਵੀ ਪਾਰਟੀ ਦੇ ਵਿੱਚੋਂ ਬਾਹਰ ਦਾ ਰਸਤਾ ਦਿਖਾ ਦਿੱਤਾ ਗਿਆ ਸੀ। ਹੁਣ ਵੀ ਉਹ akali dal ਪਾਰਟੀ ਤੋਂ ਬਾਹਰ ਹੀ ਹਨ। ਮੁੱਕਦੀ ਗੱਲ ਇਹ ਆ ਕਿ bikramjit majithia ਨੂੰ ਜਿਹੜੀ ਇੱਜ਼ਤ, ਜਿਹੜੀ ਪਾਵਰ ਤੇ ਜੋ ਵੀ ਪੁੱਛ ਪੜਤਾਲ ਉਹਨਾਂ ਦੀ ਅਕਾਲੀ ਭਾਜਪਾ ਸਰਕਾਰ ਵੇਲੇ ਹੁੰਦੀ ਸੀ, ਉਹ ਤਾਂ ਹੁਣ ਉਹ ਇੱਜ਼ਤ ਤੇ ਸਤਿਕਾਰ ਮਿਲਦਾ ਤਾਂ ਬਿਲਕੁਲ ਵੀ ਨਜ਼ਰ ਨਹੀਂ ਆ ਰਿਹਾ। ਅੱਜ ਦੀ ਘੜੀ ਤਾਂ ਜੀਜਾ ਸਾਲਾ ਦੇ ਵਿੱਚ ਬਿਲਕੁਲ ਵੀ ਨਹੀਂ ਬਣਦੀ, ਦੋਨੇ ਪਰਿਵਾਰਾਂ ਦਾ ਇੱਕ ਦੂਜੇ ਤੋਂ ਉਲਟ ਪਾਸੇ ਨੂੰ ਮੂੰਹ ਕੀਤੇ ਹੋਏ ਨੇ। ਆਉਣ ਵਾਲੇ ਸਮੇਂ ਦੇ ਵਿੱਚ ਇਹ ਸਿਆਸਤ ਹੈ ਜੀ, ਇਸ ਦੇ ਵਿੱਚ ਕੁਝ ਵੀ ਪੱਕਾ ਨਹੀਂ ਹੁੰਦਾ। ਦੋਨੇ ਜੀਜਾ ਸਾਲਾ ਰਲ ਕੇ akali dal ਨੂੰ ਅੱਗੇ ਲੈ ਕੇ ਜਾਣ ਦੀ ਸੋਚ ਵਿਚਾਰ ਕਰਕੇ ਵੱਡੇ ਬਾਦਲ ਸਾਹਿਬ ਦੀ ਇੱਜ਼ਤ ਨੂੰ ਦੇਖਦੇ ਹੋਏ ਕੋਈ ਹੋਰ ਫੈਸਲਾ ਲੈ ਕੇ ਇਕਜੁੱਟ ਹੋ ਜਾਣ, ਉਹ ਆਪਾਂ ਕਹਿ ਨਹੀਂ ਸਕਦੇ। ਇਸ ਕੇਸ ਵਿੱਚ ਕੋਈ ਵੀ ਨਵਾਂ ਮੋੜ ਜਾਂ ਜਾਣਕਾਰੀ ਆਵੇਗੀ, ਸਮੇਂ-ਸਮੇਂ ਤੇ ਤੁਹਾਨੂੰ ਦੱਸਦਾ ਰਹਾਂਗਾ। ਸਤਿ ਸ਼੍ਰੀ ਅਕਾਲ ਜੀ।